penduzimidaar Facebook page ਤੇ YouTube channel ਦੀ ਇਸ ਵੀਡੀਓ ਦੇ ਵਿੱਚ ਮਿੱਤਰੋ ਆਪਾਂ ਤੁਹਾਨੂੰ ਬਾਕਰਪੁਰ ਆਲੇ ਨੂਰੇ ਦਾ ਚਾਰ ਦੰਦ ਨੁਕਰਾ ਘੋੜਾ ਦਿਖਾਉਣਾ। ਇਹ ਬਾਈ ਵਰਗਿਆਂ ਨੇ ਕਰਨਾਗਾ ਸੇਲ, ਵੇਚਣਾ ਘੋੜਾ ਇਹ। ਤੇ ਬਣਤਰਾਂ ਦਾ ਘੋੜਾ ਬਹੁਤ ਜ਼ਿਆਦਾ ਚੰਗਾ, ਸੋਹਣਾ ਸੁਨੱਖਾ ਘੋੜਾ ਗਾ। ਕੰਨ ਬੜਾ ਸ਼ੌਕੀਨ ਆ ਘੋੜੇ ਦਾ, ਛੋਟਾ ਕੁੰਡੀ ਵਾਲਾ, ਪੂਰਾ ਐਨ ਟੌਪ ਦਾ ਕੰਨ ਲੱਗਿਆ ਘੋੜੇ ਦੇ। ਮੂੰਹ ਮਹਾਂਦਰੇ ਦਾ ਬੜਾ ਸੋਹਣਾ, ਗਰਦਨ ਗੁਰਦਨ ਚੰਗੀ ਆ, ਲੰਬਾਈ ਲੰਬੂਈ ਵੀ ਵਧੀਆ ਠੀਕ ਆ। ਪੈਰਾਂ ਪੂਰਾਂ ਦਾ ਬੜਾ ਸਾਫ਼ ਆ, ਅੰਗਾ ਪੈਰਾਂ ਦਾ ਬਿਲਕੁਲ ਸਾਫ਼ ਆ, ਭੌਰੀਆਂ ਦਾ ਕਲੀਅਰ ਆ, ਪੈਰ ਪੂਰ ਸੁੰਬ ਸੰਬ ਚੰਗੇ ਮਜ਼ਬੂਤ ਆ, ਪਿੱਠ ਪੁੜੇ ਦਾ ਚੰਗਾ ਗਾ। ਸੋ ਬਾਕਰਪੁਰ ਆਲੇ ਨੂਰੇ ਦਾ ਪੋਤਾ ਇਹ ਤੇ ਗੰਗਾ ਨਗਰ ਦੇ ਵਿੱਚ ਪਿੰਡ ਪੈਂਦਾ ਗਾ 35 ਜੀ ਜੀ। 35 ਜੀ ਜੀ ਦੇ ਵਿੱਚ ਸੂਬਾ ਸਿੰਘ ਜੀ ਦੇ ਕੋਲੇ ਨੁਕਰਾ ਘੋੜਾ ਹੁੰਦਾ ਸੀ, ਨੂਰੇ ਦਾ ਬੱਚਾ। ਉਸ ਘੋੜੇ ਦਾ ਅੱਗੇ ਬੱਚਾ ਦੋਸਤੋ ਇਹ, ਤੇ ਮਾਂ ਇਹਦੀ ਅਬੋਹਰ ਲਾਈਨ ਦੀ ਆ, ਡਾਇਰੈਕਟ ਘੋੜੀ ਆ ਅਬੋਹਰ ਵਾਲੇ ਦੀ ਤੇ ਨੁਕਰੀ ਘੋੜੀ ਆ ਦੋਸਤੋ। ਸੋ ਉਮਰ ਇਹਦੀ ਚਾਰ ਦੰਦ ਆ ਤੇ ਕੱਦ ਮਿੱਤਰੋ ਇਹਦਾ 63 ਇੰਚ ਆ। ਵਾਲ ਭੌਰੀਆਂ ਦਾ ਬਿਲਕੁਲ ਸਾਫ਼ ਆ ਤੇ ਬਣਤਰਾਂ ਦਾ ਬਹੁਤ ਜ਼ਿਆਦਾ ਚੰਗਾ ਵਧੀਆ ਵਛੇਰਾ, ਆਪਦੇ ਆਪ ਨੂੰ ਸ਼ੋਅ ਬੜਾ ਕਰਦਾ ਗਾ। ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜਾ ਖਰੀਦਣਾ ਚਾਹੁੰਦਾ ਤਾਂ ਸਾਰੀ ਡਿਟੇਲ ਇਹਦੀ ਕਰ ਲਿਓ ਨੋਟ। ਤੇ ਗੰਗਾ ਨਗਰ ਦੇ ਨੇੜੇ ਹੀ ਪਿੰਡ ਪੈਂਦਾ ਗਾ ਅੱਕਾਂ ਵਾਲੀ। ਅੱਕਾਂ ਵਾਲੀ ਪਿੰਡ ਆ ਤਕਰੀਬਨ 10 ਕੁ ਕਿਲੋਮੀਟਰ ਦੂਰ ਗੰਗਾ ਨਗਰ ਤੋਂ। ਉੱਥੇ ਚਮਕੌਰ ਦੇ ਕੋਲੇ ਖੜ੍ਹਾ ਇਹ ਘੋੜਾ ਆ। ਮਾੜੇ ਮੋਟੇ ਗਿਣਵੀਆਂ ਬਿੰਦੀਆਂ ਜ਼ਰੂਰ ਇਹਦੇ ਮਾੜੀਆਂ ਮੋਟੀਆਂ ਹੈਗੀਆਂ ਨੇਗੀਆਂ ਸਪੌਟ, ਤੇ ਬਾਕੀ ਬਿਲਕੁਲ ਸਾਫ਼ ਆ। ਕੋਈ ਐ ਨਹੀਂ ਹੈਗਾ ਵੀ ਕੋਈ ਫੁਲਕਾਰੀ ਆ, ਮਾੜੇ ਮੋਟੇ ਗਿਣਵੇਂ ਦਾਣੇ ਬਿੰਦੀਆਂ ਜ਼ਰੂਰ ਹੈਗੀਆਂ ਨੇ। ਤੇ ਵੈਸੇ ਗੁਲਾਬੀਪਣ ਬੜਾ ਗਾ ਘੋੜੇ ਦੇ ਵਿੱਚ ਤੇ ਜਾਇਜ਼ ਭਾਅ ਦੇ ਵਿੱਚ ਤੁਹਾਨੂੰ ਮਿਲ ਜਾਣਾ ਵੀ ਉਹੇ ਜਿਹਾ ਰੇਟ ਰੱਖਿਆ ਵੀ ਤੁਹਾਨੂੰ ਦੇਖ ਕੇ ਐਂ ਲੱਗੂ ਵੀ ਵਾਕਈ ਯਾਰ ਬੰਦਿਆਂ ਨੇ ਜਿਹੜੀ ਰੇਟ ਦੀ ਡਿਮਾਂਡ ਕਰੀ ਆ ਜਾਂ ਦੇਣ ਵਾਲਾ ਹਿਸਾਬ ਰੱਖਿਆ, ਉਹ ਬੜਾ ਨਾਰਮਲ ਰੱਖਿਆ। ਤੁਹਾਨੂੰ ਆਪ ਨੂੰ ਹੀ ਐਂ ਲੱਗੂ ਵੀ ਯਾਰ ਚਾਰ ਦੰਦ ਜਦੋਂ ਤੱਕ ਘੋੜਾ ਹੁੰਦਾ ਗਾ ਤੇ ਜਿੰਨਾ ਕੁ ਉਹਦੇ ਵਿੱਚ ਖਰਚਾ ਪੈ ਜਾਂਦਾ ਚਾਰ ਦੰਦ ਹੁੰਦੇ ਹੁੰਦੇ, ਓਨੇ ਕੁ ਰੇਟ ਦੇ ਵਿੱਚ ਤੁਹਾਨੂੰ ਇਹ ਘੋੜਾ ਮਿਲ ਜਾਣਾ ਮਿੱਤਰੋ। ਤੁਹਾਨੂੰ ਮੈਂ ਮੋਟਾ ਜਿਹਾ ਹਿੰਟ ਦੇਤਾ ਤੇ ਰੇਟ ਦੀ ਗੱਲਬਾਤ ਤੁਹਾਡੇ ਨਾਲ ਫੋਨ ਤੇ ਹੋਊਗੀ। ਘੋੜਾ ਚੰਗਾ ਗਾ, ਨਾਰਮਲ ਰੇਟ ਦੇ ਵਿੱਚ ਜਿੰਨਾ ਹੈਗਾ ਪੂਰਾ ਪਰਫੈਕਟ ਆ, ਕੋਈ ਘਾਟ ਨਹੀਂ। ਵਾਲ ਭੌਰੀਆਂ ਦਾ ਬਿਲਕੁਲ ਸਾਫ਼ ਆ, ਗੁਲਾਬੀ ਬੜਾ ਗਾ, ਸਾਫ਼ ਸੁਥਰਾ ਤੇ ਲਾਈਨ ਬੜੀ ਚੰਗੀ ਆ, ਖਾਨਦਾਨ ਬੜਾ ਵਧੀਆ ਗਾ। ਆ ਤੁਸੀਂ ਦੇਖੋ, ਖੜਨੀ ਕਰਨੀ ਬੜੀ ਚੰਗੀ ਆ, ਅੰਗਾ ਪੈਰਾਂ ਦਾ ਬਿਲਕੁਲ ਸਾਫ਼ ਆ। ਸੋ ਅੱਕਾਂ ਵਾਲੀ ਵਾਲੇ ਚਮਕੌਰ ਨੂੰ ਤੁਸੀਂ ਫੋਨ ਲਾ ਲਿਓ, ਨੰਬਰ ਨੋਟ ਕਰ ਲਓ, 6367709529, ਇਸ ਨੰਬਰ ਤੇ ਕਾਲ ਕਰ ਲਿਓ। ਚਮਕੌਰ ਦਾ ਪਿੰਡ ਅੱਕਾਂ ਵਾਲੀ ਵਾਲੇ ਦਾ ਨੰਬਰ ਆ ਇਹ। ਗੰਗਾ ਨਗਰ ਤੋਂ 10 ਕਿਲੋਮੀਟਰ ਦੂਰ ਪਿੰਡ ਆ ਇਹ। ਚਾਰ ਦੰਦ ਘੋੜਾ ਗਾ ਤੇ ਨੂਰੇ ਬਾਕਰਪੁਰ ਵਾਲੇ ਦਾ ਪੋਤਾ ਦੋਸਤੋ। ਮਾਂ ਇਹਦੀ ਅਬੋਹਰ ਲਾਈਨ ਦੀ ਨੁਕਰੀ ਘੋੜੀ ਆ।
ਤੇ ਕਾਲ ਕਰ ਲਿਓ ਜਿਹਨੇ ਘੋੜਾ ਖਰੀਦਣਾ ਹੋਇਆ, ਨਾਰਮਲ ਰੇਟ ਦੇ ਵਿੱਚ ਤੁਹਾਨੂੰ ਮਿਲ ਜੂਗਾ ਤੇ ਸਾਫ ਸੁਥਰਾ ਘੋੜਾ ਗਾ। ਹਾਲੇ ਇਹਨੂੰ ਮਾੜਾ ਮੋਟਾ ਸਟੱਡ ਸਰਵਿਸ ਵਾਸਤੇ ਛੱਡਣ ਹੀ ਲੱਗਿਆ। ਚਾਰ ਦੰਦ ਉਮਰ ਆ। ਆਹ ਤੁਹਾਨੂੰ ਵੀਡੀਓ ਦੇ ਵਿੱਚ ਕਲੀਅਰ ਹੋ ਜਾਣਾ। ਪਿੱਠ ਪੁੜੇ ਦਾ ਨਿਗਾਹ ਮਾਰ ਲਓ, ਬੜਾ ਚੰਗਾ ਗਾ, ਬਾਡੀ ਬੂਡੀ ਚੰਗੀ ਆ, ਵਧੀਆ ਐਨ ਤਿਆਰ ਪਲਿਆ ਵਿਆ ਘੋੜਾ ਗਾ ਦੋਸਤੋ। ਆਹ ਨਿਗਾਹ ਮਾਰ ਲਓ, ਗੁਲਾਬੀ ਬਹੁਤ ਜ਼ਿਆਦਾ ਆ। ਮਾੜਾ ਜਿਹਾ ਜਦੋਂ ਮੁੜਕਾ ਆ ਜਾਂਦਾ ਨਾ, ਜਮਾਂ ਐਨ ਗੁਲਾਬੀ ਹੋ ਜਾਂਦਾ। ਸੋ ਕਾਲ ਕਰ ਲਿਓ ਅੱਕਾਂ ਵਾਲੀ ਵਾਲੇ ਚਮਕੌਰ ਨੂੰ, ਗੰਗਾ ਨਗਰ ਦੇ ਨੇੜੇ ਪਿੰਡ ਆ ਮਿੱਤਰੋ। ਤੇ ਜਿਹਨੇ ਚੰਗਾ ਵਛੇਰਾ ਲੈਣਾ ਗਾ, ਭਾਅ ਸਿਰ ਦੇ ਰੇਟ ਦੇ ਵਿੱਚ ਚੰਗਾ ਵਛੇਰਾ ਗਾ, ਫੋਨ ਲਾ ਲਿਓ।